ਸਤਿ ਸ਼੍ਰੀ ਅਕਾਲ ਜੀ। ਕਸ਼ਮੀਰ ਦੇ ਵਿੱਚ ਇੱਕ ਬਹੁਤ ਸੋਹਣੀ ਤੇ ਵੱਡੀ ਤੇ ਲੰਬੀ ਝੀਲ ਹੈ। ਉਸ ਝੀਲ ਦਾ ਨਾਮ ਹੈ ਡਲ ਝੀਲ ਤੇ ਅੰਗਰੇਜ਼ੀ ਦੇ ਵਿੱਚ ਇਸ ਨੂੰ ਡਲ ਲੇਕ ਵੀ ਕਹਿੰਦੇ ਨੇ। ਤੇ ਅੱਜ ਇਹ ਜੋ ਡਲ ਝੀਲ ਹੈ, ਇਸ ਦੇ ਪਾਣੀ ਕੁਝ ਕਹਿ ਰਹੇ ਨੇ, ਜਿਸ ਨੂੰ bhai sahib bhai vir singh ji ਨੇ ਆਪਣੀ kavita ਦੇ ਵਿੱਚ ਲਿਖਿਆ ਹੈ। kavita ਦਾ ਸਿਰਲੇਖ ਹੈ ਅਨੰਤ ਖਿਮਾ। ਅਨੰਤ ਦਾ ਮਤਲਬ ਜਿਸ ਦਾ ਕੋਈ ਅੰਤ ਨਹੀਂ ਤੇ ਖਿਮਾ ਦਾ ਮਤਲਬ ਮਾਫ ਕਰ ਦੇਣਾ, ਮਾਫੀ ਦੇ ਦੇਣਾ। ਡਲ ਦੇ ਪਾਣੀ ਅੱਜ ਬੋਲੇ ਤੱਕ ਅਸਾਂ ਵੱਲ ਭਾਈ, ਕਿ ਉਹ ਡਲ ਝੀਲ ਦੇ ਪਾਣੀ ਕਹਿ ਰਹੇ ਨੇ ਕਿ ਸਾਡੇ ਵੱਲ ਤੱਕ, ਸਾਡੇ ਵੱਲ ਦੇਖ। ਜੀ ਆਇਆਂ ਮੈਂ ਆਖਾਂ ਜਿਸ ਨੂੰ ਕਿਸ਼ਤੀ ਓਨ ਚਲਾਈ, ਕਿ ਜਿਸ ਜਿਸ ਨੂੰ ਮੈਂ ਜੀ ਆਇਆਂ ਨੂੰ ਆਖਿਆ ਹੈ, ਜਿਸ ਜਿਸ ਦਾ ਮੈਂ ਸਵਾਗਤ ਕੀਤਾ ਹੈ, ਉਸ ਉਸ ਨੇ ਮੇਰੇ ਉੱਪਰ ਕਿਸ਼ਤੀਆਂ ਚਲਾਈਆਂ ਨੇ। ਵੰਝ ਖੁਭੋਵੇ ਚੱਪੇ ਮਾਰੇ ਟੋਰ ਕਿਸ਼ਤੀਆਂ ਚੀਰੇ। ਬਾਂਸ ਨੂੰ ਆਪਾਂ ਵੰਝ ਕਹਿ ਦਿੰਨੇ ਹਾਂ ਤੇ ਜਦੋਂ ਕਿਸ਼ਤੀਆਂ ਨੂੰ ਆਪਾਂ ਪਾਣੀ ਦੇ ਵਿੱਚ ਰੋੜਦੇ ਹਾਂ, ਪਾਣੀ ਦੇ ਵਿੱਚ ਲੈ ਕੇ ਜਾਂਦੇ ਹਾਂ, ਤਾਂ ਉਹਨਾਂ ਨੂੰ ਅੱਗੇ ਤੋਰਨ ਦੇ ਲਈ, ਉਹਨਾਂ ਦਾ ਮੋੜ ਕੱਟਣ ਦੇ ਲਈ ਸੱਜੇ ਖੱਬੇ ਲੱਕੜੀ ਦਾ ਇੱਕ ਡੰਡਾ ਬਣਾਉਂਦੇ ਹਾਂ, ਜਿਸ ਨੂੰ ਚੱਪੂ ਕਹਿ ਦਿੰਨੇ ਹਾਂ। ਤੇ ਉਹ ਚੱਪੂ ਜੋ ਹੈ ਉਹ ਵੰਝ ਦਾ ਬਣਿਆ ਹੁੰਦਾ ਹੈ, ਬਾਂਸ ਦਾ ਬਣਿਆ ਹੁੰਦਾ ਹੈ। ਤੇ ਜਦੋਂ ਉਸ ਨੂੰ ਆਪਾਂ ਪਾਣੀ ਦੇ ਵਿੱਚ ਮਾਰਦੇ ਹਾਂ ਤਾਂ ਉਸ ਨੂੰ ਆਪਾਂ ਕਹਿ ਦਿੰਨੇ ਹਾਂ ਚੱਪੇ ਮਾਰਨਾ। ਤਾਂ ਉਹ ਕਹਿ ਰਹੇ ਨੇ ਕਿ ਉਹ ਵੰਝ ਖਬੋਂਦੇ ਨੇ ਮੇਰੇ ਪਾਣੀ ਦੇ ਅੰਦਰ ਤੇ ਚੱਪੇ ਮਾਰਦੇ ਨੇ ਤੇ ਕਿਸ਼ਤੀਆਂ ਨੂੰ ਤੋਰ ਕੇ ਉਹ ਪਾਣੀ ਨੂੰ ਮੇਰੇ ਨੂੰ ਚੀਰਦੇ ਨੇ। ਮੈਂ ਝੱਲਾਂ ਦਿਲ ਵੱਟ ਨਾ ਲਿਆਵਾਂ, ਝੱਟ ਪੱਟ ਜ਼ਖਮ ਮਿਲਾਈ, ਕਿ ਮੈਂ ਫਿਰ ਵੀ ਉਹਨਾਂ ਜ਼ਖਮਾਂ ਨੂੰ ਝੱਲਦੀ ਹਾਂ ਤੇ ਆਪਣੇ ਦਿਲ ਦੇ ਉੱਪਰ ਕੋਈ ਵੀ ਵੱਟ ਨਹੀਂ ਲਿਆਉਂਦੀ। ਵੱਟ ਲਿਆਉਣ ਦਾ ਮਤਲਬ ਕੋਈ ਉਦਾਸੀ ਨਹੀਂ ਲੈ ਕੇ ਆਉਂਦੀ। ਝੱਟ ਪੱਟ ਦਾ ਮਤਲਬ ਛੇਤੀ ਛੇਤੀ ਨਾਲ ਦੀ ਨਾਲ ਆਪਣੇ ਸਾਰੇ ਜ਼ਖਮਾਂ ਨੂੰ ਮਿਲਾ ਲੈਂਦੀ ਹਾਂ ਤੇ ਇਸ ਤਰੀਕੇ ਦੇ ਨਾਲ ਅਨੰਤ ਖਿਮਾ ਜੋ ਹੈ ਉਹ ਮੈਂ ਕਰ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ।